ਹਾਂਜੀ, ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅੰਮ੍ਰਿਤਸਰ ਦੇ ਵਿੱਚ ਜੋ ਰੋਡ ਮਾਰਚ ਕੀਤਾ ਜਾ ਰਿਹਾ Land Pooling Policy ਦੇ ਖਿਲਾਫ, ਉਹਦੇ ਵਿੱਚ ਤੁਸੀਂ ਵੇਖ ਸਕਦੇ ਵੱਡੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ, ਬਜ਼ੁਰਗ ਗੱਡੀਆਂ ਦੇ, ਮੋਟਰਸਾਈਕਲਾਂ ਦੇ ਵੱਡੀ ਗਿਣਤੀ ਦੇ ਵਿੱਚ ਸਵਾਰ ਹੋ ਕੇ ਤੇ ਭਾਈ ਦੂਰ ਤੱਕ, ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾਂਦੀ ਆ। ਇਹ ਅੱਜ ਜੰਡਿਆਲਾ ਤੋਂ ਸ਼ੁਰੂ ਹੋਇਆ ਸੀ ਕਾਫਲਾ, ਇੱਥੇ ਗੋਲਡਨ ਗੇਟ ਤੇ ਪਹੁੰਚਿਆ ਔਰ ਇਸ ਤੋਂ ਅਗਲੇ ਬੰਨੇ ਇੱਕ ਇਸੇ ਤਰੀਕੇ ਦਾ ਕਾਫਲਾ ਸ਼ਾਮ ਸਿੰਘ ਅਟਾਰੀ ਚੌਂਕ, ਜਿਹਨੂੰ ਇੰਡੀਆ ਗੇਟ ਵੀ ਕਹਿੰਦੇ ਆ, ਭਾਈ ਉਹਦੇ ਤੇ ਖੜਾ ਤੁਹਾਨੂੰ ਕਾਫਲਾ ਇੱਕ ਇਸੇ ਤਰੀਕੇ ਨਾਲ ਮਿਲੂਗਾ। ਸੋ ਭਗਵੰਤ ਮਾਨ ਨੂੰ, ਸਰਕਾਰ ਨੂੰ ਅੱਖਾਂ ਖੋਲ ਕੇ ਤੇ ਦਿਮਾਗ ਦੇ ਪਰਦੇ ਖੋਲ ਕੇ ਇਹ ਵੇਖ ਲੈਣਾ ਚਾਹੀਦਾ ਕਿ ਕਿਹੜੇ ਤਰੀਕੇ ਦੇ ਨਾਲ ਲੋਕ ਇਸ ਨੀਤੀ ਦੇ ਖਿਲਾਫ ਨੇ, ਲੋਕ ਇਸ ਨੀਤੀ ਦੇ ਹੱਕ 'ਚ ਨਹੀਂ ਹੈਗੇ। ਸੋ ਭਗਵੰਤ ਮਾਨਾ ਅਗਰ ਇਹ ਨੀਤੀ ਵਾਪਸ ਨਹੀਂ ਲੈਂਦਾ ਤੇ ਜਿਹੜੇ ਅੱਜ ਇਹ ਮੋਟਰਸਾਈਕਲਾਂ ਦੇ ਕਾਫਲੇ ਆ, ਇਹ ਕੱਲ ਨੂੰ ਜਿਹੜੇ ਟਰਾਲੀਆਂ ਦੇ, ਟਰੈਕਟਰਾਂ ਦੇ ਕਾਫਲਿਆਂ ਦੇ ਵਿੱਚ ਬਦਲ ਕੇ ਜਿਹੜੀ ਤੇਰੇ ਨੱਕ 'ਚ ਦਮ ਕਰਨ ਵਾਸਤੇ ਭਾਈ ਸਾਰੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਉੱਠ ਕੇ ਭਾਈ ਤੇਰੇ ਚੰਡੀਗੜ੍ਹ ਵੀ ਪਹੁੰਚਣਗੇ ਤੇ ਤੇਰੇ ਸੰਗਰੂਰ ਵੀ ਪਹੁੰਚਣਗੇ। ਸੋ ਭਾਈ ਅੱਜ ਦਾ ਇਹ ਇਕੱਠ ਇਹ ਸਿਰਫ ਜ਼ਿਲ੍ਹਾ ਅੰਮ੍ਰਿਤਸਰ ਦੇ ਇਧਰਲੇ ਬੰਨੇ ਵੀ, ਹਲੇ ਪੂਰਾ ਜ਼ਿਲ੍ਹਾ ਅੰਮ੍ਰਿਤਸਰ ਨਹੀਂ ਆਇਆ ਇਸ ਦੇ ਵਿੱਚ। ਇਹ ਅੰਮ੍ਰਿਤਸਰ ਜ਼ਿਲ੍ਹਾ ਅੱਧਾ ਸ਼ਾਮ ਸਿੰਘ ਅਟਾਰੀ ਚੌਂਕ ਖੜਾ ਆ। ਸੋ ਸਰਕਾਰ ਨੂੰ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਤੇ ਕਾਰਪੋਰੇਟ ਘਰਾਣਿਆਂ ਦਾ ਦਲਾਲਪੁਣਾ ਛੱਡ ਕੇ ਜਿਹੜੀ ਇਹ ਨੀਤੀ ਆ, ਇਹਨੂੰ ਵਾਪਸ ਲੈਣਾ ਚਾਹੀਦਾ। ਸੋ ਭਾਈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਇਹਨਾਂ ਚੀਜ਼ਾਂ ਦੇ ਖਿਲਾਫ ਆ। ਪਿੰਡਾਂ ਦੇ ਪਿੰਡ ਪਿੰਡ ਉਜਾੜੂ ਸਰਕਾਰ, ਸ਼ਹਿਰਾਂ ਦੇ ਸ਼ਹਿਰ ਇੱਥੇ ਜਿਹੜੇ ਆ ਉਹ ਵਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਭਾਈ ਪਹਿਲੀਆਂ ਕਲੋਨੀਆਂ ਖਾਲੀ ਪਈਆਂ, ਪਹਿਲੀਆਂ ਅਰਬਨ ਸਟੇਟਾਂ ਖਾਲੀ ਪਈਆਂ। ਸੋ ਸਿੱਧਾ ਸਿੱਧਾ ਇਹ ਕਾਰਪੋਰੇਟ ਦਾ।